ਆ ਜਾ ਭੈਣ, ਆ ਜਾ।
ਆ ਜਾਓ, ਆ ਜਾਓ, ਆ ਜਾਓ।
ਇਹ ਰੱਖ
ਲੈ, ਆ ਦੇ ਦੇ, ਦੂਜਿਆਂ ਨੂੰ ਦੇ ਦੇਣੀਆਂ ਨਾਲ। ਠੀਕ ਆ? ਹਾਂ, ਸਾਰਿਆਂ ਨੂੰ ਦੇ ਦਿਓ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸਣਾ। ਠੀਕ ਆ? ਹਾਂ, ਆਪਣੇ ਡੰਗਰ ਵੱਛੇ ਦਾ ਖਿਆਲ ਰੱਖੋ।
ਸਰ, ਮਿੱਲ ਵੱਲੋਂ ਕਹਿ ਦਿੰਦੇ ਮਾੜਾ ਘਾਹ ਪੱਠਾ ਹੈਗਾ ਸੀ ਚਾਰਨ ਵਾਲੇ ਜੀ ਉਹਨਾਂ ਨੂੰ।
ਹੈਂ?
ਮਿੱਲ ਵੱਲੋਂ ਮਾੜਾ ਜਿਹਾ ਕਹਿ ਦਿੰਦੇ ਮਿਹਰਬਾਨੀ ਕਰਕੇ।
ਮਿੱਲ ਵੱਲੋਂ? ਕਹਿ ਦੇ।
ਵੀ ਮਿੱਲ 'ਚ ਡੰਗਰ ਚਰਾਉਣ ਵਾਸਤੇ ਅੰਦਰ ਲੈ ਜਾਇਆ ਕਰਨ।
ਪਰ ਚਾਰੇ ਦੀ ਬੜੀ ਪਰੇਸ਼ਾਨੀ।
ਚਾਰੇ ਦੀ ਨਾ।
ਕੋਈ ਨਹੀਂ, ਮੈਂ ਕਹਿ ਦਿੰਦਾ, ਕਹਿ ਦਿੰਦਾ, ਲੈ ਜਾਓ ਉੱਥੇ, ਕਹਿ ਦਿੰਦਾ, ਕਹਿ ਦਿੰਦਾ, ਹਾਂ।
ਆਪਣਾ ਗੱਲ ਸੁਣੋ।
ਸੰਧੂ ਸਾਹਿਬ, ਸੰਧੂ ਸਾਹਿਬ ਆਓ।
ਆਏ ਮਾਤਾ ਇੱਥੇ। ਹਾਂਜੀ, ਧਾਲੀਵਾਲ ਸਾਹਿਬ, ਬਾਰਿਸ਼ ਕਾਫੀ ਹੋ ਰਹੀ ਹੈ, ਹੜ੍ਹ ਵੀ ਆ ਰਹੇ ਆ, ਤਰਪਾਲਾਂ ਲੈ ਕੇ ਆਏ।
ਮਾਤਾ।
ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜ੍ਹੇ ਬਹੁਤੇ ਬਚੇ, ਉਹ ਵੀ ਸਭ ਚੋਣ ਡਿਆ ਪਏ ਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿੱਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਪਤਾ ਲੱਗ ਹੀ ਰਿਹਾ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਇੱਦਾਂ ਰਹਿਣਾ ਜਿਹੜਾ ਕਿੰਨਾ ਔਖਾ, ਇਹ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ, ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦਿਓ, ਉਹ ਮੈਂ ਦੇਣ ਆਇਆ ਸੀ। ਹਾਂ।
ਇੱਕ ਫੋਟੋ ਕਰੀਏ, ਆ ਜਾਓ ਨਾਲ।
ਹਾਂਜੀ, ਹਾਂਜੀ। ਆ ਜਾਓ, ਆ ਜਾਓ।
ਲੱਗੇ ਲੱਗੇ।
ਆ ਜਾਓ। ਥੋੜ੍ਹਾ ਜਿਹਾ ਖੁੱਲ੍ਹ ਜਾਓ।
ਆ ਜਾਓ ਭੈਣ।
ਹਾਂਜੀ, ਮੱਤ ਕਰਾ ਰਿਹਾ, ਉਹੀ ਮੱਤ ਦੇ ਰਿਹਾ, ਉਹੀ ਸ਼ਕਤੀ ਦੇ ਰਿਹਾ, ਉਹੀ ਅਕਲ ਦੇ ਰਿਹਾ ਕਿ ਲੋਕਾਂ 'ਚ ਜਾਓ, ਸਮਝੇ ਕਿ ਨਹੀਂ ਗੱਲ? ਉਹਦਾ ਹੀ ਆ ਸਾਰਾ ਕੁਝ, ਸਭ ਕੁਝ ਭਗਵਾਨ ਦਾ। ਇਸ ਕਰਕੇ ਜਿੱਥੇ ਕੋਈ ਲੱਗਦਾ ਬੰਦਾ। ਕਲਾ ਜੇ ਕੀ ਕਰੀ ਜਾਂਦੇ ਹੋ?
ਮਹਾਰਾਜ ਜੀ, ਜਿੰਦ ਹੈ ਮਹਾਰਾਜ, ਬੁਰਾ ਹਾਲ ਹੋ ਗਿਆ।
ਚੱਜ ਨਾਲ ਬੋਲੋ, ਕੀ ਹੋਇਆ?
ਹਾਂਜੀ, ਕੋਈ ਸੌਦਾ ਪੱਤਾ ਕੋ ਮਹਾਰਾਜ ਸਾਨੂੰ।
ਕਿਹੜੇ ਪਿੰਡੋਂ ਆਏ ਹੋ?
ਹਾਂਜੀ, ਭੂੰਗਿਆਂ ਤੋਂ।
ਭੂੰਗਿਆਂ ਤੋਂ?
ਹਾਂਜੀ।
ਠੀਕ ਹੈ, ਚਲੋ ਭੂੰਗੇ ਮੈਂ ਅੱਜ ਭੇਜਦਾ ਉੱਥੇ, ਭੂੰਗੇ ਮਿਲ ਜਾਣ।
ਜਾਰੀ ਹੈ ਸਰ, ਫੀਡ ਵਗੈਰਾ ਸਾਰਾ ਕੁਝ ਜਾਰੀ।
ਇਹਨਾਂ ਦਾ ਪੁਆਇੰਟ ਕਿੱਥੇ ਗੁੱਜਰਪੁਰ?
ਤੇ ਆ ਮੈਂ ਵੀ ਬੱਲ ਵਗੈਰਾ ਲੱਗੇ ਆਪਣਾ ਜਿਹੜਾ ਹੈਗਾ।